ਇਹ ਦੇ ਵਿੱਚ ਅੱਜ ਤੁਹਾਨੂੰ ਅਸੀਂ ਇਸ ਕਰਕੇ ਦੱਸਿਆ ਵੀ ਮਾਨਯੋਗ ਬੀਜੀਪੀ ਸਾਹਿਬ ਦੀਆਂ ਹਦਾਇਤਾਂ ਦੇ ਸਟ ਸਤੰਦਰ ਪਾਲ ਸਿੰਘ ਆਈਪੀਐਸ ਸੀਨੀਅਰ ਕਪੁਸ ਕਪਤਾਨ ਅਮਰਸਰ ਬਿਆਤੀ ਜੀ ਦੇ ਦਿਸ਼ਾ ਨਿਰਦੇਸ਼ ਵਿੱਚ ਅਸੀਂ ਇੱਥੇ ਜੰਡੇਆਲਾ ਸ਼ੇਕੂਪੁਰ ਮਹੱਲੇ ਦੇ ਵਿੱਚੋਂ ਇੱਕ ਕਿਲੋ ਹੀਰੋਨ ਬਰਾਮਦ ਕੀਤੀ ਆ ਜਿਹਦੇ ਵਿੱਚ ਤਿੰਨ ਬੰਦੇ ਅਸੀਂ ਰੌਡ ਅਪ ਕੀਤੇ ਆ ਇੱਕ ਜਗਜੀਤ ਸਿੰਘ ਹੈਗਾ ਜੱਗਾ ਸਾਨੂੰ ਦਲਬਖ ਸਿੰਘ ਤਰਸਕੇ ਏਰੀਆ ਦਾ ਇੱਕ ਆਕਾਸ਼ ਹੈਗਾ ਤੇ ਇੱਕ ਸੰਦੀਪ ਸਿੰਘ ਤਲਵੰਡੀ ਨਾਰ ਦਾ ਇਹਨਾਂ ਤਿੰਨਾਂ ਦੇ ਕੋਲੋਂ ਅਸੀਂ ਟੋਟਲ 1 ਕਿਲੋ ਹੀਰੋਨ ਬਰਾਮਦ ਕੀਤੀ ਆ ਜਿਹੜੇ ਇੱਥੇ ਸਪਲਾਈ ਕਰਨ ਆਏ ਸੀ ਤੇ ਨਾਲ ਇੱਕ ਵਰਨਾ ਗੱਡੀ ਬਰਾਮਦ ਕੀਤੀ ਆ ਹੋਰ ਹਥਿਆਰ ਕਰਨ ਨਹੀਂ ਹਥਿਆਰ ਕੋਈ ਨਹੀਂਗਾ ਤੇ ਇਹ ਸਾਡੀ ਸਾਰੀ ਟੀਮ ਜਿਹੜੀ ਜਨਰਲ ਹੈ ਦੀ ਐਸ ਐਚਓ ਸਰਵ ਤੇ ਸੌਰ ਸੁਖਦੇਵ ਸਿੰਘ ਸਾਹਿਬ ਇਨਸਪੈਕਟਰ ਦੀ ਮਿਹਨਤ ਦਾ ਸਦਕਾ ਇਹ ਅਸੀਂ ਸਾਰੀ ਕਾਮਯਾਬੀ ਕੀਤੀ। ਕੋਈ ਡਰਗ ਮਨੀ ਡਰਗ ਮਨੀ 5000 ਰੁਪਇਆ ਇਹਨਾਂ ਦੇ ਕੋਲੋਂ ਮਿਲਿਆ। ਅਜੇ ਉਹ ਬੰਦਾ ਜਿਹੜਾ ਅਗਲਾ ਸੀ ਉਹਨੂੰ ਇਹਨਾਂ ਨੇ ਦੇਣੀ ਸੀ ਪਰ ਉਹ ਉਤੋਂ ਪਹਿਲਾਂ ਹੀ ਸਾਡੇ ਹੱਥ ਚੜ ਗਿਆ। ਉਸ ਤੋਂ ਪਹਿਲਾਂ ਨਾ ਮਾਹਾਂ ਦਰਜ ਹੈ। ਇਹਨਾਂ ਦੇ ਉੱਤੇ ਪਹਿਲਾਂ ਵੀ ਕਾਫੀ ਪਰਚੇ ਹੈਗੇ ਆ। ਪਹਿਲੇ ਪਰਚੇ ਦਰਜ ਹੈਗੇ ਆ। ਇਹ ਸਾਰੇ ਜਦੋਂ ਜਦੋਂ ਮਕੰਨੇ ਪਹਿਲਾਂ ਦਰਜ। ਕਿਹੋ ਮਾਲ ਰਹਿ ਜਾਂਦੇ ਆ ਪਤਾ ਨਾ। ਇਹ ਸਾਡੀ ਜੇ ਇਨਵੈਸਟੀਗੇਸ਼ਨ ਦਾ ਹੀ ਮੀਸ਼ਾ ਹੈਗਾ। ਉਹ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਲੇਕਿਨ ਤਫਤੀਸ਼ ਚੱਲਦੀ ਆ ਅਗਲਾ ਪਿਛਲਾ ਅਸੀਂ ਸਾਰਾ ਇਹ ਕਲੀਅਰ ਕਰਾਂਗੇ ਸਾਰੀ ਜਿਹੜੀ ਵਰਨਾ ਗੱਡੀ ਦਾ ਨੰਬਰ ਕੀ ਹੈ ਵਰਨਾ ਗੱਡੀ ਦਾ ਨੰਬਰ ਹੈਗਾ ਜੀ DL 4C AQ 9633 ਨਸ਼ਾ ਕਾਫੀ ਫੜੇ ਜਾਂਦਾ ਕੁਸੂਰ ਤੋਂ ਨਸ਼ਾ ਖਤਮ ਕੀ ਹੋ ਰਿਹਾ ਹੋ ਰਿਹਾ ਕੀ ਕੰਮ ਦੀ ਦੇਖੋ ਇਹ ਤਾਂ ਜਿਹੜੇ ਲੋਕ ਹੈਗੇ ਆ ਈਜੀ ਮਨੀ ਕਰਕੇ ਜ ਜਿੰਨੇ ਵੀ ਇਹ ਬੰਦੇ ਹੈਗੇ ਇਸ ਘੁਤੰਦੇ ਚ ਪਏ ਆ ਲੇਕਿਨ ਅਸੀਂ ਵੀ ਪੂਰੇ ਮਸਤੈਅਬ ਹੈਗੇ ਆ ਸਾਡੀ ਫੋਰਸ ਜਿਹੜੀ ਹੈ ਜੰਡਿਆਲੇ ਦਾ ਅਸੀਂ ਸਾਰਾ ਇਹ ਤਿਆਰ ਕੀਤਾ ਵੀ ਇੱਥੋਂ ਅਸੀਂ ਨਸ਼ਾ ਖਤਮ ਕਰਾਂਗੇ ਤੇ ਸਾਡੀ ਤਾਂ ਲੋਕਾਂ ਨੂੰ ਵੀ ਇਹੀ ਅਪੀਲ ਹੈਗੀ ਹੈ ਵੀ ਤੁਸੀਂ ਵੱਧ ਚੜ ਕੇ ਸਾਨੂੰ ਇਨਫੋਰਮੇਸ਼ਨ ਦਿਓ ਇਹ ਦੇਖੋ ਸਾਡੀ ਆਪਣੀ ਇਨਫੋਰਮੇਸ਼ਨ ਦੇ ਉੱਤੇ ਹੀ ਐਸਚਓ ਸਾਹਿਬ ਤੇ ਇਹਨਾਂ ਦੀ ਟੀਮ ਦੀ ਇਨਫੋਰਮੇਸ਼ਨ ਦੇ ਉੱਤੇ ਹੀ ਇਹ ਸਾਰਾ ਕੰਮ ਹੋਇਆ ਤੇ ਇਹ ਵਜਾਇਕਿ ਸਾਨੂੰ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਫਿਰ ਹੀ ਇਹ ਲੋਕ ਸਾਥ ਦੇਣਗੇ ਤਾਂ ਫਿਰ ਇਹ ਨਸ਼ੇ ਦੇ ਬਿਲਕੁਲ ਅਸੀਂ ਖਤਮ ਖਤਮਾ ਕਰ ਸਕਦੇ ਹਾਂ ਇਹਦਾ ਸ਼ੇਗੂ ਨਾ ਤੇ ਕਿਤੇ ਹਾਬਾ ਵਾਲੀ ਮਸ਼ੀਨ ਜੇ ਦੇਖੋ ਹੋਰ ਸਾਡੀ ਸਾਰਿਆਂ ਦੀ ਨਵੀਂ ਪੋਸਟਿੰਗ ਆ ਅਗਰ ਹਾਬਾ ਤੇ ਤੁਸੀਂ ਇਹ ਦੇਖੋ ਕਿ ਸਾਡਾ ਰੋਜ਼ ਇੱਕ ਦਾ ਪਰਚਾ ਹੁੰਦਾ ਹੁਣ ਇਹ ਤੋਂ ਅਲੱਗ ਅਸੀਂ ਸ਼ਰਾਬ ਦੇ ਵੀ ਤਿੰਨ ਪਰਚੇ ਕੱਲ ਦਰਜ ਕੀਤੇ ਉਹਦੇ ਚ ਵੀ ਸਾਡੀ ਰਿਕਵਰੀ ਹੋਈ ਆ ਤੇ ਮੇਰੀ ਤਾਂ ਇਹੀ ਅਪੀਲ ਆ ਸਾਰੇ ਜਿੰਨੇ ਵੀ ਸ਼ੇਗੂ ਪਰ ਮਹੱਲੇ ਵਾਲਿਆਂ ਨੂੰ ਵੀ ਕਿ ਕੋਈ ਬੰਦਾ ਵੀ ਕੋਈ ਇਨਫੋਰਮੇਸ਼ਨ ਦੇਣ ਨੂੰ ਤਿਆਰ ਨਹੀਂ ਹੁੰਦਾ ਕੋਈ ਅੱਗੇ ਨਹੀਂ ਆਉਂਦਾ ਲੇਕਿਨ ਚਲੋ ਜੋ ਹੈਗਾ ਹਾਲਾਤ ਦੇ ਹਿਸਾਬ ਦੇ ਨਾਲ ਪੁਲਿਸ 24 ਘੰਟੇ ਤਿਆਰ ਆ ਅਸੀਂ ਹਰ ਟਾਈਮ ਉੱਥੇ ਸਾਡੀ ਨਿਗ੍ਹਾ ਆ ਤੇ ਉਹਦਾ ਹੀ ਸਾਡਾ ਨਤੀਜਾ ਦੇਖੋ 1 ਕਿਲੋ ਜਿਹੜੀ ਬ੍ਰਾਊਨ ਜੀ ਬਣੀ